ਤੁਸੀਂ ਦੇਖੋ ਵੀ ਇੱਕ ਵੀ ਘਰ, ਤੁਸੀਂ ਦੇਖੋ ਸਾਰੀ ਇੱਧਰ ਇੱਕ ਵੀ ਘਰ ਨਹੀਂ ਹੈਗਾ ਤੁਸੀਂ, ਹੈ ਨਾ? ਜਦੋਂ ਤੁਸੀਂ ਇਹ ਮੇਨ ਰੋਡ ਤੇ ਹੋ ਕੇ ਇਹ ਚੀਜ਼ ਨੂੰ ਡਿਵੈਲਪ ਨਹੀਂ ਕਰ ਸਕੇ, ਇਹਦੇ 'ਚ ਕਿਸੇ ਨੂੰ ਠਹਿਰਾ ਨਹੀਂ ਸਕੇ, ਤੇ ਫਿਰ ਤੁਸੀਂ ਪਿੰਡ ਇੱਥੋਂ ਜਿਹੜਾ ਠੂਠਿਆਂ ਵਾਲੀ ਪਿੰਡ ਹੈ ਇੱਥੋਂ ਤਿੰਨ ਚਾਰ ਕਿਲੋਮੀਟਰ, ਉਹਦੀ ਦੋ ਸੌ ਬਾਰਾਂ ਏਕੜ ਜ਼ਮੀਨ ਤੁਸੀਂ ਕੀ ਕਰਨੀ ਹੈ ਬਾਈ?
ਜਿਹੜੇ ਵਿਕਾਸ ਦੀ ਗੱਲ ਇਹ ਕਰਦੇ ਨੇ, ਉਹ ਵਿਕਾਸ ਤੁਹਾਡੇ ਮਾਨਸਾ 'ਚ ਤਾਂ ਫਿਰ ਹੋਇਆ।
ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਧੱਕਾ ਨਹੀਂ ਕਰਾਂਗੇ, ਤੁਹਾਡੀ ਲੈਂਡ ਫਰੀਜ਼ ਹੋ ਚੁੱਕੀ ਹੈ, ਲੈ ਇਹ ਲੈਂਡ ਨੂੰ ਵੇਚ ਕੇ ਦਿਖਾਓ, ਲੈ ਗਾਹਕ ਲੱਭੋ। ਪੈਂਹਠ ਹਜ਼ਾਰ ਕਿੱਲਾ ਫਰੀਜ਼ ਕਰਤਾ ਨਾ, ਮਤਲਬ ਤੁਸੀਂ ਉਹਦੇ ਘਰ ਪਾ ਸਕਦੇ ਹੋ, ਨਾ ਹਸਪਤਾਲ ਬਣਾ ਸਕਦੇ ਹੋ, ਨਾ ਕੋਈ ਫੈਕਟਰੀ ਲਾ ਸਕਦੇ ਹੋ, ਨਾ ਉਹ ਵਿਕਣੀ ਹੈ ਹੁਣ। ਤੇ ਮੇਰੀ ਕੁਝ ਪਟਵਾਰੀਆਂ ਨਾਲ ਵੀ ਗੱਲ ਹੋਈ ਸੀ, ਉਹ ਕਹਿ ਰਹੇ ਸੀ ਵੀ ਸਾਡੇ ਤੋਂ ਤਾਂ ਮਲਕੀਅਤਾਂ ਮੰਗਾ ਲਈਆਂ, ਹੌਲੀ ਹੌਲੀ ਮੰਗਾ ਰਹੇ ਨੇ ਵੀ ਕਿਹਦੀ ਕਿਹਦੀ ਜ਼ਮੀਨ ਆ ਗਈ, ਸਾਰੀਆਂ ਮਲਕੀਅਤਾਂ ਮੰਗਾ ਰਹੇ, ਹੌਲੀ ਹੌਲੀ ਇਹ ਨਕਸ਼ੇ ਵੀ ਬਣਾਈ ਜਾਂਦੇ ਆ, ਤਿਆਰੀਆਂ ਫੁੱਲ ਕਰੀ ਜਾਂਦੇ ਨੇ। ਇਹਨਾਂ ਨੇ ਉਸ ਲੈਂਡ ਦੇ ਉੱਤੇ ਲੈਣਾ ਲੋਨ, ਕਿਉਂਕਿ ਲੋਨ ਨਹੀਂ ਮਿਲ ਰਿਹਾ ਹੁਣ ਤੱਕ। ਇਹ ਇਹਨਾਂ ਨੇ ਲੋਨ ਸਵਾ ਚਾਰ ਲੱਖ ਕਰੋੜ ਦਾ ਕਰਤਾ, ਪੌਣੇ ਤਿੰਨ ਲੱਖ ਕਰੋੜ ਤੋਂ ਡੇਢ ਲੱਖ ਕਰੋੜ ਦਾ ਲੋਨ ਹੁਣ ਤੱਕ ਲੈ ਚੁੱਕੇ ਆ ਇਹ, ਤੇ ਹੁਣ ਇਹਨਾਂ ਨੂੰ ਲੋਨ ਮਿਲ ਨਹੀਂ ਰਿਹਾ। ਲੋਨ ਚਾਹੀਦਾ ਇਹਨਾਂ ਨੂੰ ਹਜ਼ਾਰ ਰੁਪਈਆ ਦੇਣ ਵਾਸਤੇ, ਕਿਉਂਕਿ ਹਜ਼ਾਰ ਰੁਪਈਏ ਵਾਸਤੇ ਪੈਸੇ ਹੈ ਨਹੀਂ। ਉਹ ਲੋਨ ਲੈ ਕੇ ਤੇ ਚਾਰ ਪੰਜ ਮਹੀਨੇ ਇਹ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਣਗੇ। ਮਤਲਬ ਪਿੰਡਾਂ ਵਾਲੇ ਲੋਕਾਂ ਦੀ ਜ਼ਮੀਨ ਅਕਵਾਇਰ ਕਰਕੇ ਉਹਨੂੰ ਹੀ ਬੈ ਕਰਾ ਕੇ ਉਹੀ ਲੋਕਾਂ ਨੂੰ, ਬੀਬੀਆਂ ਨੂੰ ਸਾਡੀਆਂ ਨੂੰ ਹਜ਼ਾਰ ਹਜ਼ਾਰ ਦੇਣਗੇ ਵੀ ਇਹ ਤੁਹਾਡੀ ਜ਼ਮੀਨ ਤੋਂ ਬੈ ਕਰਾ ਕੇ ਪੈਸੇ ਆਏ ਆ ਭਾਈ, ਕਿਤੇ ਇਹਨੂੰ ਦੇਖ ਕੇ ਨਾ ਵੋਟਾਂ ਪਾ ਦੇ। ਲੋਕਾਂ ਨੇ ਬਾਹਰ ਬੋਰਡ ਲਾ ਰੱਖਿਆ ਵੀ ਆਮ ਆਦਮੀ ਪਾਰਟੀ ਵਾਲਾ ਵੜ ਕੇ ਦਿਖਾਵੇ। ਕੁਲਦੀਪ ਧਾਲੀਵਾਲ ਨੂੰ ਪਤਾ ਹੈ ਵੀ ਸਵਾ ਸਾਲ ਨੂੰ ਵੋਟਾਂ ਫੇਰ ਆ ਗਈਆਂ, ਇਸੇ ਤਰੀਕੇ ਬਾਕੀ ਲੀਡਰਾਂ ਨੂੰ ਪਤਾ ਵੀ ਬਾਕੀ ਸਵਾ ਸਾਲ ਨੂੰ ਵੋਟਾਂ ਫੇਰ ਆ ਗਈਆਂ। ਉਰੇ ਕੋਈ ਲੋਕਾਂ ਨਾਲ ਥੋੜੀ ਖੜੇ ਆ, ਇਹ ਤਾਂ ਡਰਦੇ ਆ ਲੋਕਾਂ ਤੋਂ, ਮਾੜਾ ਮੋਟਾ ਦਬਮੀ ਆਵਾਜ਼ ਚ ਕਹਿ ਦਿੰਦੇ ਆ, ਫਿਰ ਕਹਿ ਦੇਣਗੇ ਹਾਂਜੀ ਅਸੀਂ ਵਿਰੋਧ ਕੀਤਾ ਸੀ। ਜੇ ਵਿਰੋਧ ਕਰਨਾ ਜਾਓ ਰੈਲੀਆਂ 'ਚ ਕਿਸਾਨਾਂ ਦੀਆਂ 'ਚ ਜਾ ਕੇ ਖੜਨ, ਜਿਹੜੇ ਵਿਰੋਧ ਕਰਦੇ ਸਿੱਧਾ ਆ ਕੇ ਖੜਨ ਉੱਥੇ ਰੈਲੀਆਂ ਦੇ ਵਿੱਚ। ਤੁਸੀਂ ਦੋ ਹਜ਼ਾਰ ਬਾਰਾਂ ਤੇਰਾਂ 'ਚ ਲੈਂਡ ਪੂਲਿੰਗ ਹੋਈ ਸੀ ਮਾੜੀ ਮੋਟੀ ਉੱਥੇ ਮੋਹਾਲੀ ਦੇ ਆਲੇ ਦੁਆਲੇ, ਉਹ ਲੋਕਾਂ ਨੂੰ ਹਜੇ ਤੱਕ ਜਿਹੜੇ ਹੈਗੇ ਆ ਉਹ ਕਮਰਸ਼ੀਅਲ ਪਲਾਟ ਨਹੀਂ ਮਿਲੇ। ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਦਿਖਾਓ ਕਿੱਥੇ ਆ, ਦਿਖਾਓ ਕਿੱਥੇ, ਦਵਾਓ ਉਹਨਾਂ ਨੂੰ ਜਾ ਕੇ ਪਲਾਟ। ਇੱਕ ਲੱਖ ਕਿੱਲਾ ਕਰੀਬ ਇਹਨਾਂ ਨੇ ਟੋਟਲ ਐਕਵਾਇਰ ਕਰਨਾ, ਤੇ ਉਹ ਚੋਂ ਜੇ ਤੁਸੀਂ ਕਿਸੇ ਬਿਲਡਰ ਨੂੰ ਪੁੱਛੋ ਇੱਕ ਲੱਖ ਕਿੱਲੇ ਦੇ ਵਿੱਚੋਂ ਘੱਟੋ ਘੱਟ ਕਰੋੜ ਰੁਪਈਆ ਇੱਕ ਕਿੱਲੇ ਦਾ ਇਹਨਾਂ ਨੇ ਕਮਿਸ਼ਨ ਖਾਣਾ, ਇੱਕ ਇੱਕ ਲੱਖ ਕਰੋੜ ਦਾ ਕਮਿਸ਼ਨ ਹੋ ਗਿਆ। ਤੇ ਉਸ ਤੋਂ ਬਾਅਦ ਕਿਉਂਕਿ ਇਹਨਾਂ ਕੋਲ ਡਿਵੈਲਪ ਕਰਨ ਲਈ ਤਾਂ ਪੈਸਾ ਹੈ ਨਹੀਂ ਨਾ ਸਰਕਾਰ ਕੋਲੇ, ਸਰਕਾਰ ਕੋਲ ਤਾਂ ਰੋਡਵੇਜ ਦੇ ਟਾਇਰ ਪਾਉਣ ਨੂੰ ਪੈਸਾ ਨਹੀਂ ਹੈਗਾ, ਬਾਰਾਂ ਸੌ ਕਰੋੜ ਤਾਂ ਰੋਡਵੇਜ ਦਾ ਖੜਾ ਹੈਗਾ ਇਹਨਾਂ ਦਾ। ਸਰਕਾਰ ਕੋਲੇ ਕੀ ਹੈ, ਮਾੜਾ ਮੋਟੇ ਪਲਾਟ ਪਲੂਟ ਵੇਚ ਕੇ ਤਾਂ ਪੈਸਾ ਇਕੱਠਾ ਕਰਦੇ ਤਨਖਾਹਾਂ ਜੋਗਾ, ਤਨਖਾਹਾਂ ਜੋਗੇ ਤਾਂ ਪੈਸੇ ਨਹੀਂ, ਡਿਵੈਲਪ ਕਿੱਥੋਂ ਕਰ ਲੈਣਗੇ ਇੱਕ ਲੱਖ ਕਿੱਲਾ?